ਅੱਜ ਅੰਮ੍ਰਿਤਸਰ ਵਿੱਚ ਸੀਨੀਅਰ ਸਿਟੀਜ਼ਨ ਸੈਲ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਜਿਸ ਵਿੱਚ ਸੀਨੀਅਰ ਮੈਂਬਰ ਸ੍ਰੀ ਦਵਿੰਦਰ ਗੋਤਮ ਜੀ ਦਾ ਜਨਮ ਦਿਨ ਹਰੇਕ ਵਰਗੇ ਉਤਸ਼ਾਹ ਨਾਲ ਮਨਾਇਆ ਗਿਆ। ਇਹ ਕਾਰਜਕ੍ਰਮ ਜਨਰਲ ਸਕੱਤਰ ਸ੍ਰੀ ਵਿਨੋਦ ਖੰਨਾ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ ਜੋ ਕਿ ਸੈਲ ਦੀ ਸਰਗਰਮੀਆਂ ਨੂੰ ਨਵੀਂ ਦਿਸ਼ਾ ਦੇਣ ਲਈ ਹਮੇਸ਼ਾ ਉਤਸੁਕ ਰਹਿੰਦੇ ਹਨ। ਉਨ੍ਹਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਸਮਾਰੋਹ ਸਿਰਫ ਜਸ਼ਨ ਹੀ ਨਹੀਂ ਸਗੋਂ ਆਪਸੀ ਮਿਲਵਰਤਨ, ਪਾਈਚਾਰ્ય ਅਤੇ ਪਾਰਟੀ ਦੀ ਮਜ਼ਬੂਤੀ ਲਈ ਵੀ ਬਹੁਤ ਜ਼ਰੂਰੀ ਹਨ। ਸ੍ਰੀ ਦਵਿੰਦਰ ਗੌਤਮ ਜੀ ਨੂੰ ਉਹਨਾਂ ਦੀ ਲੰਬੀ ਸਮਾਜ ਸੇਵਾ ਅਤੇ ਪਾਰਟੀ ਪ੍ਰਤੀ ਨਿਸ਼ਠਾ ਲਈ ਵਧਾਈ ਦਿੱਤੀ ਗਈ ਸੈਲ ਦੇ ਮੈਂਬਰਾਂ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਇਸ ਮੌਕੇ ਤੇ ਕਈ ਵਰਡਾਂ ਤੋਂ ਆਏ ਹੋਏ ਕਾਰਜਕਰਤਿਆਂ ਨੇ ਹਿੱਸਾ ਲਿਆ ਅਤੇ ਆਪਣੀ ਭਾਗੀਦਾਰੀ ਨਿਭਾਈ ਸ੍ਰੀ ਵਿਨੋਦ ਖੰਨਾ ਜੀ ਨੇ ਆਪਣੀ ਟੀਮ ਸਮੇਤ ਸਾਰਿਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਅੰਮ੍ਰਿਤਸਰ ਦਾ ਸੀਨੀਅਰ ਸਿਟੀਜ਼ਨ ਸੇਲ ਇਲਾਕੇ ਵਿੱਚ ਨੰਬਰ 1 ਤੇ ਹੈ ਕਿਉਂਕਿ ਇਹ ਹਰ ਵਰਡ ਤੱਕ ਪਹੁੰਚ ਰੱਖਦਾ ਹੈ ਅਤੇ ਲੋਕਾਂ ਨਾਲ ਡਾਇਰੈਕਟ ਜੁੜਿਆ ਹੋਇਆ ਹੈ ਉਹਨਾਂ ਵੱਲੋਂ ਭਵਿੱਖ ਵਿੱਚ ਵੀ ਅਜਿਹੇ ਉਪਰਾਲਿਆਂ ਨੂੰ ਨਿਯਮਤ ਤੌਰ ਤੇ ਕਰਵਾਉਣ ਦਾ ਐਲਾਨ ਕੀਤਾ ਗਿਆ ਤਾਂ ਜੋ ਪਾਰਟੀ ਦੀ ਜੜ੍ਹਾਂ ਹੋਰ ਮਜ਼ਬੂਤ ਹੋਣ ਸਾਡੇ ਸੀਨੀਅਰ ਸਿਟੀਜ਼ਨ 셀 ਸਾਡੇ ਇੱਥੇ ਜਨਰਲ ਫੈਕਟਰੀ ਨੇ ਵਿਨੋਦ ਖੰਨਾ ਜੀ ਉਹਨਾਂ ਨੇ ਅੱਜ ਇੱਕ ਉਪਰਾਲਾ ਸ਼ੁਰੂ ਕੀਤਾ ਜਿੱਦਨੇ ਸੀਨੀਅਰ ਸਿਟੀਜ਼ਨ 셀 ਦੇ ਮੈਂਬਰਸ ਨੇ ਅੱਜ ਉਹ ਚ ਦਵਿੰਦਰ ਗੋਤਮ ਜੀ ਬੜੇ ਸੀਨੀਅਰ ਮੈਂਬਰ ਨੇ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਬੜਾ ਅੱਛਾ ਉਪਰਾਲਾ ਇਹਦੇ ਨਾਲ ਕਾਰਕਰਤਾ ਆਪਸ ਵਿੱਚ ਮਿਲਦਾ ਹੈ ਜੁਲਦਾ ਹੈ ਮਿਲਵਰਤਨ ਵਧਦਾ ਹੈ ਭਾਈਚਾਰਾ ਵਧਦਾ ਹੈ ਔਰ ਇੱਕ ਤਰ੍ਹਾਂ ਨਾਲ ਪਾਰਟੀ ਦਾ ਵੀ ਕੰਮ ਵਧਦਾ ਕਿਉਂਕਿ ਇਹਦੇ ਨਾਲ ਜਦੋਂ ਤੁਸੀਂ ਮੀਟਿੰਗ ਕਰਦੇ ਹੋ ਆਉਂਦੇ ਹੋ ਆਪਸ ਵਿੱਚ ਗੱਲਬਾਤ ਕਰਦੇ ਹੋ ਪਾਰਟੀ ਦੀ ਵੀ ਚਿੰਤਾ ਕਰਦੇ ਹੋ ਮੈਂ ਵਿਨੋਦ ਖੰਨਾ ਜੀ ਦਾ ਔਰ ਸਾਰੀ ਟੀਮ ਦਾ ਬਹੁਤ-ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ ਵੀ ਉਹ ਪਾਰਟੀ ਦੀ ਬਹੁਤ ਸੇਵਾ ਕਰਦੇ ਪਏ ਔਰ ਸੀਨੀਅਰ ਸਿਟੀਜ਼ਨ ਸੈੱਲ ਜਿਹੜਾ ਅੰਮ੍ਰਿਤਸਰ ਦਾ ਹੈ ਉਹ ਇਸ ਵੇਲੇ ਜਿੰਨੇ ਵੀ ਸੈੱਲ ਅੰਮ੍ਰਿਤਸਰ ਚ ਅਗਰ ਚੱਲ ਰਹੇ ਨੇ ਮੈਨੂੰ ਕਹਿਣ ਚ ਕੋਈ ਅਤੋ ਸ਼ਯੁਕਤੀ ਨਹੀਂ ਹੋਏਗੀ ਨੰਬਰ 1 ਤੇ ਸੈੱ ਤੇ ਉਹਨਾਂ ਨੇ ਬਹੁਤ ਹਰ ਵਾਰਡ ਤੱਕ ਉਹਨਾਂ ਨੇ ਆਪਣੇ ਕਰਮਕর্তਾ ਖੜੇ ਕੀਤੇ ਨੇ ਔਰ ਵਧਾਈ ਦੇ ਪਾਤਰ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੈ ਹਿੰਦ ਜੈ ਭਾਰਤ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਗਈ ਹੈ ਹਰ ਪਰਸਨਸ ਨੂੰ ਜਿਹੜਾ ਲੋੜਵੰਦ ਆ ਗਰੀਬ ਆ ਲੋਅਰ ਕੈਟਾਗਰੀ ਤੋਂ ਆnde ਲਾਚਾਰ ਹਨ ਉਹਨਾਂ ਲਈ ਫ੍ਰੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੇ ਡਾਕਟਰ ਸਾਹਿਬ ਇੱਥੇ ਮੌਜੂਦ ਰਹਿੰਦੇ ਹਨ ਦਵਾਈਆਂ ਅਸੀਂ ਫ੍ਰੀ ਦੇ ਰਹੇ ਹਾਂ ਫਰੀ ਆਫ ਕਾਸਟ ਦੇ ਰਿਆਂ ਤੇ ਹੋਰ ਵੀ ਲੋਕਾਂ ਦੀ ਭਲਾਈ ਦੇ ਲਈ ਆਪਾਂ ਫਿਊਚਰ پلان ਸਾਡੀਆਂ ਹੈਗੀਆਂ ਇੱਕ ਲੈਬੋਰੀ ਬਲੱਡ ਟੈਸਟਿੰਗ ਲੈਬੋਰੀ ਸ਼ੁਰੂ ਕਰਨ ਦੀ ਹੈ ਜਿਹਦੇ ਨਾਲ ਕਿ ਜਿਹੜੇ ਮਾਰਕੀਟ ਦੇ ਵਿੱਚ ਗਰੀਬ ਵਰਗ ਜਿਹੜਾ ਉਹ ਇੰਨੇ ਖਰਚਾ ਨਹੀਂ ਕਰ ਸਕਦੇ ਉਹ ਕਿ ਮਾਰਕੀਟ ਦੇ ਰੇਟਸ ਬਹੁਤ ਜ਼ਿਆਦਾ ਹਨ ਇਸ ਕਰਕੇ ਅਸੀਂ ਨੋ ਪ੍ਰੋਫਿਟ ਨੋ ਲਾਸ ਸਿਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਲੈਬੋਰੀ ਖੁੱਲਣ ਜਾ ਰਹੇ ਹਾਂ ਵਾਕੀ ਹਾਰਡੇ ਵੱਲੋਂ ਹਰ ਪੱਖ ਤੋਂ ਗਰੀਬ ਵਰਗ ਨੂੰ ਦੀ ਭਲਾਈ ਦੇ ਲਈ ਮੈਡੀਕਲ ਫੈਸਿਲਿਟੀ ਜਿੰਨੀ ਵੱਧ ਵੱਧ ਸਹੂਲਤਾਂ ਅਸੀਂ ਦੇ ਸਕਦੇ ਹਾਂ ਅਸੀਂ ਦੇਣ ਦਾ ਉਪਰਾਲਾ ਕਰਾਂਗੇ ਥੈਂਕ ਯੂ ਥੈਂਕ ਯੂ ਜਦੋਂ ਅਮੀ ਬਰਥਡੇ ਆਉਂਦਾ ਇਹ ਬੜੀ ਖੁਸ਼ੀ ਦੀ ਗੱਲ ਹੈ ਗੋਤਮ ਜੀ ਸੀਨੀਅਰ ਸਿਟੀਜ਼ਨ ਚੰਦ ਦੇ ਬੜੇ ਐਕਟਿਵ ਮੈਂਬਰ ਨੇ ਹਰ ਮੀਟਿੰਗ ਵਿੱਚ ਸ਼ਾਮਲ ਹੁੰਦੇ ਨੇ ਤੇ ਜੋ ਸਾਡੇ ਵੱਡੇ ਭਰਾ ਸ਼੍ਰੀ ਵਿਨੋਦ ਖੰਨਾ ਜੀ ਨੇ ਬਾਕੀ ਮੈਂਬਰਾਂ ਦਾ ਵੀ ਜਨਮ ਦਿਨ ਜਦੋਂ ਵੀ ਆਵੇਗਾ ਤੇ ਉਦੋਂ सेलिब्रेशन सेलिब्रेट ਕੀਤਾ ਜਾਵੇਗਾ ਤੇ ਬਾਕੀ ਜਿ ਬਾਕੀ ਜਗਾਂ ਦੇ ਦਾਸੀ ਦਿੱਤਾ ਡਿਸਪੈਂਸਰੀ ਬਾਰੇ اون ਵਾਲੇ ਟਾਈਮ ਵਿੱਚ ਲੈਬਟਰੀ ਖੋਲਣੀ ਜਾਂ ਅਲਟਰਾਸਾਉਂਡ ਦਾ ਪਲਾਂਟ ਲਾਣਾ ਸਭ ਇਹਨਾਂ ਦੇ ਜਿਹੜੀਆਂ ਸੰਗਠਨ ਨੂੰ ਮਜ਼ਬੂਤ ਕਰਨ ਦੇ ਨਤੀਜੇ ਵਜੋਂ ਸਾਨੂੰ ਕਾਮਯਾਬੀ ਮਿਲ ਰਹੀ ਆ ਤੇ ਆਸ਼ਾ ਕਰਦੇ ਆ ਕਿ ਪਰਮਾਤਮਾ ਸਾਨੂੰ ਬਲ ਬੁੱਧੀ ਦੇਵੇ ਤੇ ਅਸੀਂ ਆਪਣਾ ਜੀਵਨ ਜਿਹੜਾ ਲੋਕ ਸੇਵਾ ਵਾਸਤੇ ਲਗਾਉਂਦੇ ਰਾਂਗੇ ਤੇ ਡਿਸਪੈਂਸਰੀ ਦਾ ਟਾਈਮਿੰਗ ਕੀ ਹੈਗਾ ਆਪਣਾ ਕਿਨੇ ਤੋਂ ਕਿਨੇ ਬੈਠੇ ਕਿ ਕਿਚੇ ਡਿਸਪੈਂਸਰੀ ਜਿਹੜੀ ਆ 10 ਤੋਂ 12 ਦਾ ਟਾਈਮ ਹੈ ਤੇ ਵੈਸੇ ਪੇਸ਼ੈਂਟ ਜਿਹੜੇ ਲੇਟ ਆਉਂਦੇ ਨੇ ਉਹਨਾਂ ਨੂੰ ਅਸੀਂ 1 ਤੋਂ 2 ਵਜੇ ਤੱਕ ਵੀ ਦੇਖਦੇ ਆ ਕੋਈ ਐਮਰਜੈਂਸੀ ਜਿੰਨੂੰ ਮਤਲਬ ਕੋਈ ਐਲੋਪੈਥਿਕ ਦਾ ਟ੍ਰੀਟਮੈਂਟ ਕੋਈ ਪੇਨ ਕਿਲਰ ਦੇਣੀ ਪਏ ਤੇ ਮੇਰੇ ਨਾਲ ਮੁੰਡਾ ਅਸਿਸਟੈਂਟ ਦੇ ਤੌਰ ਤੇ ਸੰਦੀਪ ਕੰਮ ਰਿਹਾ ਕੰਮ ਕਰ ਰਿਹਾ ਤੇ ਇਹ ਵੀਡੀਓ ਕਾਲ ਕਰਕੇ ਦਵਾਈਆਂ ਪੁੱਛ ਕੇ ਮਰੀਜ਼ ਦੇ ਸਿੰਪਟਮ ਸਾਨੂੰ ਦੱਸ ਕੇ ਤੇ ਉਸ ਤੋਂ ਬਾਅਦ ਵੀ ਕਹਿੰਨ ਤੋਂ ਮਰਾ ਦੇ 10 ਵਜੇ ਤੋਂ ਲਾ ਕੇ 2 ਵਜੇ ਤੱਕ ਇੱਥੇ ਕੰਮ ਚੱਲਦਾ ਰਹਿੰਦਾ دوسری ਮੈਂ ਜਿਹੜੀ ਮੈਡੀਸਨ ਆਪਾਂ ਦਿੰਨੇ ਆ ਇਹ ਮਤਲਬ ਬਿਲਕੁਲ ਸਾਨੂੰ ਬਿਲਕੁਲ ਫ੍ਰੀ ਆ ਐਸੇ ਇਹ ਇਸ ਸੰਸਥਾ ਵਿੱਚ ਪਹਿਲਾਂ ਸਾਡਾ ਇਰਾਦਾ ਸੀ ਕਿ 20 ਰੁਪਏ ਪਰਚੀ ਲਗਾਈ ਜਾਏ ਲਾਗੇ ਚਾਗੇ ਜਿਹੜੀਆਂ ਬਹਲਾ ਕਲੀਨਕਾਂ ਫ੍ਰੀ ਹੋਣ ਕਰਕੇ ਸਾਨੂੰ ਕੰਪੀਟੀਸ਼ਨ ਕਰਕੇ ਤੇ ਸੀਨੀਅਰ ਸਿਟੀਜ਼ਨ ਸਾਡੇ ਮਾਨਯੋਗ ਰਾਨਾ ਜੀ ਨੇ ਜਿਹੜੇ ਡਿਸਪੈਂਸਰੀ ਦੇ ਇੰਚਾਰਜ ਨੇ ਇਹਨਾਂ ਵੱਲੋਂ ਦਵਾਈਆਂ ਜਿਹੜੀਆਂ ਸਾਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਤੇ ਇਸ ਕਰਕੇ ਦਵਾਈ ਦੀ ਸਾਨੂੰ ਕੋਈ ਕਮੀ ਨਹੀਂ ਹੁੰਦੀ ਅਸੀਂ ਫ੍ਰੀ ਜਿਹੜੀ ਸੇਵਾ ਕਰਦੇ ਰਹਾਂਗੇ ਠੀਕ ਥੈਂਕ ਯੂ ਨਲਕੀ ਵਿਨੋਦ ਖੰਨਾ ਸੀਨੀਅਰ ਸਿਟੀਜ਼ਨ ਸੈਲ ਨੂੰ ਬਣਿਆ ਇੱਕ ਸਾਲ ਹੋਇਆ ਇਹਦੇ ਵਿੱਚ ਅਸੀਂ ਜ਼ਰੂਰਤਬੰਦ ਲੋਕਾਂ ਦੀ ਸੇਵਾ ਵਾਸਤੇ ਸੀਨੀਅਰ ਸਿਟੀਜ਼ਨ ਨੂੰ ਸੈਲ ਦਾ ਗਠਨ ਕੀਤਾ ਗਿਆ ਸੀ ਜਿਹਦੇ ਵਿੱਚ ਜਿਹੜੇ ਸੀਨੀਅਰ ਸਿਟੀਜ਼ਨ ਦੇ 58 ਸਾਲ ਤੋਂ ਉੱਤੇ ਲੇਡੀ ਹੋਵੇ ਜਾਂ ਜੈਂਟਸ ਹੋਵੇ ਦੋਵਾਂ ਨੂੰ ਮੈਂਬਰ ਬਣਾਇਆ ਜਾ ਰਿਹਾ ਹੈ 5 ਲੱਖ ਸੀਨੀਅਰ ਸਿਟੀਜ਼ਨ ਹੈ ਅੰਮ੍ਰਿਤਸਰ ਦੇ ਵਿੱਚ 5 ਲੱਖ ਦੇ ਵਿੱਚੋਂ ਸਾਡਾ ਪਹਿਲਾ ਲਕਸ਼ਯ 5000 ਮੈਂਬਰ ਬਣਾਉਣਾ 5000 ਮੈਂਬਰ ਬਣਾ ਕੇ ਅਸੀਂ ਅੱਗੋਂ ਫਿਰ ਉਹਨੂੰ ਮੈਂਬਰਸ਼ਿਪ ਨੂੰ ਵਧਾਇਆ ਜਾਏਗਾ ਜਿਹਦੇ ਵਿੱਚ ਅਸੀਂ 3000 ਦੇ ਲਗਭਗ ਮੈਂਬਰ ਬਣਾ ਚੁੱਕੇ ਹਾਂ ਸੋ ਹੈਲਥ ਦੇ ਮਾਮਲੇ ਦੇ ਵਿੱਚ ਅਸੀਂ ਪਹਿਲਾ ਕੰਮ ਕੀਤਾ ਡਾਕਟਰ ਨਰਿੰਦਰ ਸ਼ਰਮਾ ਜੀ ਹੈ ਇਹ ਸਾਡੇ ਇੱਥੇ ਡਿਸਪੈਂਸਰੀ ਅਸੀਂ ਖੋਲ੍ਹਿਆ ਇੱਕ ਸਾਲ ਦੇ ਲਗਭਗ ਹੋ ਗਿਆ ਹੈ ਇਹ ਡਿਸਪੈਂਸਰੀ ਦੇ ਵਿੱਚ ਫ੍ਰੀ ਦਵਾਈ ਮਿਲਦੀ ਹੈ ਡਾਕਟਰ ਨਰਿੰਦਰ ਜੀ ਸਾਡੇ ਜਿਹੜੇ ਐਮ ਡੀ ਨੇ ਡਾਕਟਰ ਉਹ ਇੱਥੇ ਲੋਕਾਂ ਨੂੰ ਫ੍ਰੀ ਟੈਸਟ ਵੀ ਕਰਦੇ ਨੇ ਫ੍ਰੀ ਦਵਾਈਆਂ ਵੀ ਦਿੰਦੇ ਨੇ ਸੋ ਦੂਜਾ ਪੜਾਏ ਸਾਡਾ ਜਿਹੜੀ ਬਲੱਡ ਟੈਸਟਿੰਗ ਲੈਬ ਹੈ ਉੱਥੇ ਪ੍ਰਾਈਵੇਟ ਲੈਬਾਂ ਦੀ ਬੜੀ ਲੁੱਟ ਹੈ ਗਵਰਨਮੈਂਟ ਦੇ ਹਸਪੀਟਲਾਂ ਦੇ ਵਿੱਚ ਬੜੀ ਲੁੱਟ ਹੈ ਅਸੀਂ ਸੀਨੀਅਰ ਸਿਟੀਜ਼ਨ ਸੈੱਲਲੋਂ ਇੱਕ ਬਲੱਡ ਟੈਸਟਿੰਗ ਲੈਬ ਖੋਲ ਰਹੇ ਹਾਂ ਉਸ ਲੈਬ ਦੇ ਵਿੱਚ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਟੈਸਟ ਹੋਇਆ ਕਰਨਗੇ 9 ਲੱਖ ਰੁਪਏ ਦਾ ਸਾਡਾ ਉਹ ਪ੍ਰੋਜੈਕਟ ਹੈ ਜਲਦੀ ਹੀ ਅਸੀਂ ਇਸੇ ਸਾਲ ਦੇ ਵਿੱਚ ਉਹਦਾ ਉਦਘਾਟਨ ਹੈ ਜਿਹੜਾ ਸੀਨੀਅਰ ਸਿਟੀਜ਼ਨ ਸੈੱਲਲੋਂ ਇਸੇ ਬਿਲਡਿੰਗ ਦੇ ਵਿੱਚ ਕਰਾਂਗੇ ਇਹ ਤੋਂ ਇਲਾਵਾ ਅਸੀਂ ਸਕੂਲਾਂ ਦੇ ਵਿੱਚ ਜੂਰਤਬੰਦ ਬੱਚਿਆਂ ਨੂੰ ਵਰਦੀਆਂ ਸ਼ੂਜ਼ ਕਾਪੀਆਂ ਕਿਤਾਬਾਂ ਸਵੈਟਰ ਜਰਾਬਾਂ ਹਰ ਤਰ੍ਹਾਂ ਬਹੁਤ ਵਾ ਉਹਨਾਂ ਨੂੰ ਉੱਥੇ ਜੂਰਤਬੰਦ ਬੱਚਿਆਂ ਨੂੰ ਜਿਸ ਚੀਜ਼ ਦੀ ਜੂਰਤ ਹੋਵੇ ਸੀਨੀਅਰ ਸਿਟੀਜ਼ਨ ਉੱਤੇ ਸਕੂਲਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੰਕਸ਼ਨ ਕਰਦਾ ਰਹਿੰਦਾ ਹੁਣ ਵੀ ਮੈਂ ਆਪਣਾ ਵੱਡੇ ਅਸੀਂ ਜਿਹੜਾ ਵੱਡੇ ਬਣਾਉਂਦਾ ਇੱਥੇ ਸ਼ੁਰੂ ਕੀਤਾ ਕੰਮ ਅਸੀਂ ਸਾਰੇ ਜਿੰਨੇ ਵੀ ਮੈਂਬਰ ਹੈ ਉਹਨਾਂ ਦਾ ਵੱਡੇ ਜੇ ਮਹੀਨੇ ਦੇ ਵਿੱਚ ਪੰਜ ਲੋਕਾਂ ਦਾ ਹੋਵੇ ਦਸਾਂ ਦਾ ਹੋਵੇ ਮੈਂਬਰਾਂ ਦਾ ਇੱਕ ਦਿਨ ਇੱਥੇ ਮਨਾਇਆ ਕਰਨਾ ਸੋ ਮੈਂ ਆਪਣਾ ਵੱਡੇ ਸਕੂਲਾਂ ਦੇ ਵਿੱਚ ਜ਼ਰੂਰਤਬੰਦ ਬੱਚੇ ਜਿਹੜੇ ਲੋੜਬੰਦ ਬੱਚੇ ਆ ਉਹਨਾਂ ਨੂੰ ਕੁਛ ਤਾਂ ਕੁਛ ਗਿਫਟ ਕਰਕੇ ਉੱਥੇ ਜਨਮ ਦਿਨ ਦੇ ਉੱਤੇ ਆਪਣਾ ਜਨਮ ਦਿਨ ਮਨਾਣਾ 25 ਤਰੀਕ ਨੂੰ